ਕੇ ਹਾਂ ਬਾਬੀ ਮੈਂ ਚੱਲੀ ਆ ਬਾਜ਼ਾਰ ਕੁੱਕਰ ਚ ਚੌਲ ਤਰੇ ਹੋਏ ਨੇ ਸੀਟੀਆਂ ਗਿਣਦਾ ਰਹੀ ਜੋ 3 ਵਜੇ ਜਾਣ ਗੈਸ ਬੰਦ ਕਰਦੀ ਠੀਕ ਆ ਬਾਬੀ ਬਈ ਆ ਕੇ ਜਲੂਸ ਕੱਢ ਤਾ ਰਸੋਈ ਦਾ ਗੈਸ ਬੰਦ ਨਹੀਂ ਕਰਿਆ ਤੂੰ ਉਹ ਬਾਬੀ ਮੇਰੀ ਕੀ ਗਲਤੀ ਆ ਗਈ ਜੀ ਤੂੰ ਤਾਂ ਮੰਨੂ ਕਿਹਾ ਸੀ ਵੀ ਸੀਟੀਆਂ ਗਿਣਦਾ ਰਹੀ ਜਾਂ 3 ਵਜੇ ਜਾਣ ਗੈਸ ਬੰਦ ਕਰਦੀ ਹੁਣ ਮੈਂ ਨਾ ਸਾਰੀਆਂ ਸੀਟੀਆਂ ਗਿਣਦਾ ਰਹਾ 2:30 ਵਜੇ ਤੱਕ 83 ਸੀਟੀਆਂ ਵੱਜੀਆਂ ਸੀ ਹੁਣ ਮੇਰੇ ਕੀ ਗਲਤੀ ਉਹ 3 ਵਜਾਂ ਤੋਂ ਤਾਂ ਪਹਿਲਾਂ ਹੀ ਕੁੱਕਰ ਫਟ ਗਿਆ ਸੁਣੀ ਮੈਂ ਸੁਣਿਆ ਚੜੇਲਾ ਦੇ ਪੈਰ ਪੁੱਠੇ ਹੁੰਦੇ ਨੇ ਇਹ ਗੱਲ ਸੱਚੀ ਹੈ ਉਹ ਨਾ ਨਾ ਗੱਲਾਂ ਹੀ ਬਣੀਆਂ ਤੇ ਤੁਹਾਨੂੰ ਕਿਵੇਂ ਪਤਾ ਤੂੰ ਆਪਣੀ ਦੇਖ ਲੈ ਸਿੱਧਾ ਹੀ ਆ ਹਲੋ ਚੋ ਮੇਰਾ ਪਿਛਲੇ ਜਨਮ ਚ ਕੋਈ ਜ਼ਰੂਰ ਪੁੰਨ ਕੀਤਾ ਹੋ ਜਿਹੜਾ ਮੈਨੂੰ ਤੁਸੀਂ ਮਿਲੇ ਹੋ ਮੈਂ ਕੀ ਪਾਪ ਕੀਤਾ ਫਿਰ ਹਾਂ ਇਹ ਤਾਂ ਚੰਗੀ ਭਲੀ ਸੀ ਇਹਨੂੰ ਕੀ ਹੋ ਗਿਆ ਪਤਾ ਨਹੀਂ ਕਿਵੇਂ ਚੱਕਰ ਆ ਗਿਆ ਪਤਾ ਨਹੀਂ ਇਹਨੂੰ ਕੀ ਹੋ ਗਿਆ ਚੰਗੀ ਭਲੀ ਸੀ ਹਾਂ ਆ ਲੈਣਾ ਤਾਂ ਸਿੱਧੀਆਂ ਹੋਈਆਂ ਪਈਆਂ ਇਹਦਾ ਮਤਲਬ ਇਹ ਤਾਂ ਗਈ ਡਾਕਟਰ ਸਾਹਿਬ ਡਾਕਟਰ ਸਾਹਿਬ ਆ ਕੀ ਹੋ ਗਿਆ ਜਲਦੀ ਆ ਜਾਓ ਡਾਕਟਰ ਸਾਹਿਬ ਮੈਡਮ ਕੀ ਹੋਇਆ ਹੋਣਾ ਕੀ ਆ ਜੀ ਆ ਦੇਖੋ ਲੈਣਾ ਨਹੀਂ ਸਿੱਧੀਆਂ ਹੋ ਗਈਆਂ ਮੈਨੂੰ ਲੱਗਦਾ ਤਾਂ ਗਈ ਵੇ ਕਿੱਥੇ ਸਿੱਧੀਆਂ ਹੋ ਗਈਆਂ ਹੱਸਦਾ ਮਸ਼ੀਨ ਦੀ ਤਾਰ ਲਾਈ ਵੀ ਨਹੀਂ ਮੈਨੂੰ ਨਹੀਂ ਆਟਾ ਗੁੰਨੇ ਜਾਂਦਾ ਮੈਨੂੰ ਤਾਂ ਆਟਾ ਗੁੰਨਣ ਵਾਲੀ ਮਸ਼ੀਨ ਲੈ ਕੇ ਦੋ ਹੱਥ ਦੁਖਦੇ ਨੇ ਮੇਰੇ ਤਾਂ ਆਟਾ ਗੁੰਨਦੀ ਹੱਥ ਦੁਖਦੇ ਨੇ ਫਿਰ ਤੂੰ ਐ ਕਰ ਜਿਹਦੇ ਤੇ ਤੈਨੂੰ ਸਭ ਤੋਂ ਵੱਧ ਗੁੱਸਾ ਆਉਂਦਾ ਨਾ ਅੱਟ ਨੂੰ ਸਮਝ ਕੇ ਗੋ ਨਾ ਤੇ ਤਮੈ ਨੂੰ ਆਪ ਦਿਨ ਸਸੇ ਸਮਝ ਕੇ ਗੋ ਇਸ ਵਾਰੀ ਨਾ ਤੁਸੀਂ ਮੇਰੇ ਬਰਥਡੇ ਤੇ ਮੈਨੂੰ ਕੋਈ ਇਹੋ ਜੀ ਚੀਜ਼ ਲੈ ਕੇ ਦਿਓ ਜਿਹੜੀ ਲੱਖ ਰੁਪਏ ਦੀ ਹੋਵੇ ਲੱਖ ਦੀ ਤਾਂ ਫਿਰ ਲਾਣ ਤੇ ਹੁੰਦੀ ਆ ਉਹ ਆਪਨੇ ਦੇਖਦਾ ਕਿੱਥੇ ਇੱਥੀ ਨੇ ਆ ਪਾਣੀ ਲੈ ਕੇ ਆਇਓ ਨਾਲ ਫਿਰ ਚਾਹ ਵੀ ਬਣਾਉਣੀ ਆ ਭਾਜੀ ਵਾਸਤੇ ਭਾਜੀ ਤੁਸੀਂ ਵੀ ਵਿਆਹ ਉਹ ਕਰਾ ਲੈਂਦੇ ਮੂੰ ਹੀ ਹੁਣ ਤੱਕ ਛੜੇ ਤੁਰੇ ਫਿਰਦੇ ਹੋ ਉਹ ਬੱਸ ਐਵੇਂ ਹੀ ਬੱਸ ਐਵੇਂ ਕਿਉਂ ਅੱਜ ਤਾਂ ਤੁਹਾਨੂੰ ਦੱਸਣਾ ਪੈਣਾ ਵੀ ਤੁਸੀਂ ਵਿਆਹ ਕਿਉਂ ਨਹੀਂ ਕਰਾਇਆ ਲੈ ਫਿਰ ਅੱਜ ਦੱਸੇ ਦਿੰਦਾ ਪਹਿਲਾਂ ਤਾਂ ਮੈਂ ਵਿਆਹ ਕਰਾਉਣ ਦਾ ਪੂਰਾ ਮਨ ਬਣਾ ਲਿਆ ਸੀ ਅੱਛਾ ਨਾ ਫਿਰ ਕਰਾਇਆ ਕਿਉਂ ਨਹੀਂ ਕਰਾਉਣਾ ਕੀ ਸੀ ਐ ਦੀ ਹਾਲਤ ਦੇਖ ਕੇ ਮਨ ਬਦਲ ਗਿਆ ਸਰ ਵੀ ਟਾਈਮ ਕਿੰਨਾ ਹੋਇਆ 2 ਵਜੇ ਭਾਜੀ 2 ਵਜੇ ਦਾ ਪਤਾ ਪਰ ਇਹ ਨਹੀਂ ਪਤਾ ਕਿ ਲੰਚ ਟਾਈਮ ਹੋ ਗਿਆ ਰੋਟੀ ਬਣਾ ਲਓ ਕੁਝ ਕਰ ਲਓ ਨਾ ਹੁਣ ਤਾਂ 11 ਵਜੇ ਤੁਸੀਂ ਨੇ ਬ੍ਰੇਕਫਾਸਟ ਕੀਤਾ ਸੀ ਭਾਜੀ ਐਡੀ ਛੇਤੀ ਲੰਚ ਨੂੰ ਕੀ ਹੋਇਆ ਨਾਲ ਇਹ ਖਾ ਖਾ ਕੇ ਐਡਾ ਢੱਡ ਤੋੜੇ ਵਰਗਾ ਕਰ ਰੱਖਿਆ ਉਹ ਜਿਹੜਾ ਖਾਊ ਉਹਦਾ ਟਡ ਤੋੜੇ ਵਰਗਾ ਹੋਊ ਤੁਹਾਡੇ ਮੰਗੋ ਤਾਂ ਨਹੀਂ ਇੱਕ ਉਹ ਦੇਖ ਲੈ ਇਹਦੇ ਕੋਲ ਆਪਣੇ ਵਾਲੇ ਲੋਟ ਨਹੀਂ ਆਉਂਦੇ ਜਾਂ ਦੇਖੋ ਆਪਣੇ ਵਾਲਾਂ ਉੱਤੇ ਇਹ ਲਾਉਂਦਾ ਰਹਿੰਦਾ ਉਹ ਪਾਜੀ ਜਿਹਦੇ ਸਿਰ ਤੇ ਵਾਲ ਹੋਣਗੇ ਉਹੀ ਤੇ ਲਾਉ ਔਰ ਗੰਜੇ ਥੋੜੀ ਟੰਡ ਚੋਂ ਪੜਨਗੇ ਕਿੱਥੇ ਚੱਲੀ ਆ ਮੈਂ ਬਾਜ਼ਾਰ ਚੱਲੀ ਆ ਤੁਸੀਂ ਕੁਝ ਮੰਗਵਾਉਣਾ ਤਾਂ ਨਹੀਂ ਜੇ ਕਿਤੇ ਖੁਸ਼ੀ ਮਿਲੇ ਤਾਂ ਲੈ ਆਂ ਜੇ ਕਿਤੇ ਸਕੂਨ ਮਿਲੇ ਤਾਂ ਲੈ ਆਂ ਜੇ ਕਿਤੇ ਰਾਤ ਦੀ ਨੀਂਦ ਮਿਲੇ ਤਾਂ ਲੈ ਆ। ਤੁਸੀਂ ਸਿੱਧਾ ਕਹੋ ਵੀ ਪੌਵਲੇ ਵਗਿਆ ਦੀਆ ਜਾਂ ਹਣ ਲੈਣੀ ਲੱਗੀਆਂ ਤਾਂ ਬੋਤਲੀ ਲੈ ਆ।